ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੋਰਿੰਡਾ ਤੇ ਤਾਜਪੁਰ ਵਿਖੇ ਵਿਦਿਆਰਥੀਆਂ ਦੇ ਨੁੱਕੜ ਨਾਟਕ ਕਰਵਾਏ ਗਏ। ਮੈਂਬਰ ਸਕੱਤਰ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ SAS ਨਗਰ ਦੀਆਂ ਹਦਾਇਤਾਂ ਅਤੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਹਿਤ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਦੀ ਅਗਵਾਈ ਹੇਠ ਅੱਜ ਨਸ਼ਾ ਮੁਕਤੀ ਮੁਹਿੰਮ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੋਰਿੰਡਾ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਾਜਪੁਰ ਵਿਖੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਨੁੱਕੜ ਨਾਟਕ ਕਰਵਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ CJM ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਸ਼੍ਰੀਮਤੀ ਅਮਨਦੀਪ ਕੌਰ ਨੇ ਦੱਸਿਆ ਕਿ ਇਹਨਾਂ ਨਾਟਕਾਂ ਦਾ ਮੁੱਖ ਮੰਤਵ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨਾ ਹੈ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ ਅਤੇ ਆਪਣਾ ਭਵਿੱਖ ਵਧੀਆ ਬਣਾ ਸਕੇ। ਉਹਨਾਂ ਦੱਸਿਆ ਕਿ ਇਸ ਮੌਕੇ ਤੇ ਦੋਨੋਂ ਸਕੂਲਾਂ ਦੀਆਂ ਟੀਮਾਂ ਵੱਲੋਂ ਇਹ ਨੁੱਕੜ ਨਾਟਕ ਕੀਤੇ ਗਏ। ਇਸ ਮੌਕੇ ਤੇ CJM ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਦੱਸਿਆ ਕਿ ਰੂਪਨਗਰ ਦੇ ਨਾਲ-ਨਾਲ ਪੂਰੇ ਪੰਜਾਬ ਭਰ ਵਿੱਚ ਇਹ ਨਸ਼ਾ ਮੁਕਤੀ ਮੁਹਿੰਮ ਵਿੱਢੀ ਗਈ ਹੈ ਤੇ ਇਸ ਮੁਹਿੰਮ ਤਹਿਤ ਪਿੰਡਾਂ ਅਤੇ ਸਕੂਲਾਂ ਵਿੱਚ CJM ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਵੱਲੋਂ ਇਹ ਨਾਟਕ ਅਤੇ ਸੈਮੀਨਾਰ ਕਰਵਾਏ ਜਾ ਰਹੇ ਹਨ। ਸ਼੍ਰੀਮਤੀ ਅਮਨਦੀਪ ਕੌਰ ਨੇ ਇਸ ਮੌਕੇ ਇਹ ਵੀ ਦੱਸਿਆ ਕਿ ਇਸ ਵਿਭਾਗ ਵੱਲੋਂ ਬਾਲ ਵਿਵਾਹ ਸੰਬੰਧੀ ਵੀ ਪੂਰੇ ਜ਼ਿਲ੍ਹੇ ਵਿੱਚ ਸੈਮੀਨਾਰ ਕਰਵਾਏ ਜਾ ਰਹੇ ਹਨ।
ਨੇ ਉੱਥੇ ਮੈਨੂੰ ਵੀ SDM ਸਾਹਿਬ ਸੰਜੀਵ ਜੀ ਸੀਗੇ ਨਾ, ਹਾਂ, ਉਹਨਾਂ ਨੇ ਮੈਨੂੰ ਵੀ ਰਿਕੁਐਸਟ ਕੀਤੀ ਸੀਗੀ ਕਿ ਮੈਂ ਜਾਵਾਂ, ਪਰ ਉਸ ਦਿਨ ਮੈਂ ਬਿਜ਼ੀ ਸੀ, ਸ਼ਾਇਦ ਸੰਡੇ ਸੀਗਾ। ਹਾਂ ਸੀਗੀ। ਪਰ ਮੈਂ ਇੱਕ ਹੋਰ ਰਿਕੁਐਸਟ ਕਰਾਂਗੀ ਬੱਚਿਆਂ ਨੂੰ ਕਿ ਇਹਨਾਂ ਨੇ ਜੋ ਅੱਜ ਦਿਖਾਇਆ, ਉਹਨਾਂ ਨੂੰ ਤੁਸੀਂ ਬੇਟਾ ਸਮਝਣਾ ਹੈ। ਜਦੋਂ ਅਸੀਂ ਤੁਹਾਨੂੰ ਇਸ ਕਰਕੇ ਚੁਣਦੇ ਹਾਂ ਕਿਉਂਕਿ ਤੁਸੀਂ ਮੋਰ ਪ੍ਰੋਨ ਹੋ ਇਸ ਚੀਜ਼ ਤੇ। ਤੁਹਾਨੂੰ ਛੋਟੇ ਬੱਚੇ ਹੋ, ਤੁਹਾਨੂੰ ਮਾੜੀਆਂ ਚੀਜ਼ਾਂ ਤੇ ਲਾਉਣਾ ਬਹੁਤ ਈਜ਼ੀ ਹੈ। ਹੋ ਸਕਦਾ ਹੈ ਇੱਕ ਟਾਈਮ ਤੇ ਸਾਨੂੰ ਜਿਹੜੀ ਇਹ ਚੀਜ਼ ਅੱਛੀ ਲੱਗਦੀ ਹੈ, ਤੁਹਾਨੂੰ ਉਸ ਟਾਈਮ ਤੇ ਖੁਸ਼ੀ ਮਿਲਦੀ ਹੈ, ਪਰ ਇਹਦਾ ਫਿਊਚਰ ਮਾੜਾ ਹੈ। ਜਿਹੜੀ ਚੀਜ਼ ਨੂੰ ਤੁਹਾਡੇ ਪੇਰੈਂਟਸ ਤੋਂ ਛੁਪਾ ਕੇ ਤੁਹਾਨੂੰ ਕਰਨਾ ਪਵੇ, ਉਹ ਚੀਜ਼ ਕਦੇ ਵੀ ਅੱਛੀ ਨਹੀਂ ਹੋ ਸਕਦੀ। ਤੇ ਇਹਦੇ ਨਾਲ ਨਸ਼ੇ ਦੇ ਵਿੱਚ ਪੈਂਦੇ ਹੋ, ਤੁਹਾਡੀ ਪੂਰੀ ਲਾਈਫ ਖਰਾਬ ਹੋ ਜਾਂਦੀ ਹੈ। ਇਕੱਲੀ ਤੁਹਾਡੀ ਖਰਾਬ ਨਹੀਂ ਹੁੰਦੀ, ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ, ਤੁਹਾਡੀ ਫੈਮਿਲੀ, ਤੁਹਾਡਾ ਪਰਿਵਾਰ, ਸਭ ਦੀ ਖਰਾਬ ਹੋ ਜਾਂਦੀ ਹੈ। ਤਾਂ ਸਾਡੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ ਤੇ ਆਪਣੇ ਨਸ਼ਾ ਕਰੋ, ਆਪਣੀ ਪੜ੍ਹਾਈ ਦਾ ਪੜ੍ਹੋ। ਤੁਸੀਂ ਦੇਖਿਓ ਤੇ ਜਦੋਂ ਤੁਸੀਂ ਆਪਣੀ ਪੜ੍ਹਾਈ 'ਚ ਮਨ ਲਗਾਓਗੇ ਨਾ, ਇਹ ਵੀ ਇੱਕ ਨਸ਼ੇ ਦੀ ਤਰ੍ਹਾਂ ਤੁਹਾਨੂੰ ਖੁਸ਼ੀ ਦਿੰਦੀ ਆ ਤੇ ਇਹਦੇ ਨਾਲ ਤੁਹਾਡੀ ਜ਼ਿੰਦਗੀ। ਇਹ ਜਿਹੜਾ ਅੱਜ ਦਾ ਨਾਟਕ ਹੋਇਆ, ਇਹ ਸਾਡੇ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਮੋਹਾਲੀ ਵੱਲੋਂ ਇੱਕ ਡਰਾਈਵ ਸ਼ੁਰੂ ਕੀਤੀ ਹੈ ਅਸੀਂ 6/12 ਤੋਂ ਲੈ ਕੇ 6 ਜਨਵਰੀ 2026 ਤੱਕ, ਜਿਹਦੇ ਵਿੱਚ ਅਸੀਂ ਪੂਰੇ ਮਹੀਨੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਡਿਸਟ੍ਰਿਕਟ ਦੀਆਂ ਨਸ਼ੇ ਦੇ ਵਿਰੁੱਧ ਆਪਣੇ ਜਿਹੜੇ ਨਾਟਕ ਨੇ ਜਾਂ ਸੈਮੀਨਾਰਸ ਨੇ, ਉਹ ਕਰਵਾਵਾਂਗੇ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਤੇ ਹੋਰ ਜਿਹੜੇ ਆਪਣਾ ਵਰਗ ਹੈ, ਉਹਨੂੰ ਪ੍ਰੇਰਿਤ ਕਰਾਂਗੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਸਕੂਲ ਆਫ ਐਮੀਨੈਂਸ ਮੋਰਿੰਡਾ ਵਿੱਚ ਸੀਗਾ, ਜਿਹਦੇ ਵਿੱਚ ਇੱਥੇ ਸਕੂਲ ਦੇ ਬੱਚਿਆਂ ਨੇ ਹੀ ਨਾਟਕ ਕੀਤਾ ਤੇ ਬਹੁਤ ਵਧੀਆ ਤੁਸੀਂ ਦੇਖਿਆ ਸਾਰਾ, ਇਹਨਾਂ ਨੇ ਪ੍ਰੇਰਿਤ ਕੀਤਾ ਕਿ ਕਿਵੇਂ ਨਸ਼ਾ, ਕਿਵੇਂ ਇੱਕ ਤੁਹਾਡਾ ਆਪਦਾ ਪਰਿਵਾਰਕ ਮੈਂਬਰ ਹੀ ਤੁਹਾਨੂੰ ਲਗਾ ਦਿੰਦਾ ਏ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ ਤੇ ਅਲਟੀਮੇਟਲੀ ਫਿਰ ਤੁਹਾਡਾ ਪਰਿਵਾਰ ਸਫਰ ਕਰਦਾ, ਤੁਹਾਡੀ ਡੈਥ ਹੋ ਜਾਂਦੀ ਹੈ। ਤਾਂ ਬੱਚਿਆਂ ਨੂੰ ਰਿਕੁਐਸਟ ਹੈ, ਪੂਰੇ ਜਿਹੜੇ ਆਪਣੇ ਸਮਾਜ ਹੈ, ਅਸੀਂ ਪੰਜਾਬ ਨੂੰ ਰਿਕੁਐਸਟ ਕਰਦੇ ਹਾਂ ਕਿ ਨਸ਼ੇ ਨੂੰ ਦੂਰ ਕਰੀਏ ਪੰਜਾਬ ਵਿੱਚੋਂ। ਜਿਹੜੀ ਸਾਡੀ ਕੈਂਪੇਨ ਹੈ ਯੂਥ ਅਗੇਂਸਟ ਡਰੱਗਸ, ਇਹਨੂੰ ਅਸੀਂ ਕਾਮਯਾਬ ਬਣਾਈਏ ਤੇ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਨਸ਼ਾ ਮੁਕਤ ਕਰਕੇ ਇੱਕ ਕਾਮਯਾਬ ਬਣਾਈਏ ਇਹਨਾਂ ਦੇ। ਤਾਂ ਫਿਰ ਇੱਕ ਚੀਜ਼ ਹੋਰ ਮੈਂ ਅੱਜ ਦੱਸਣੀ ਚਾਹੂੰਗੀ ਕਿ 13 ਤਰੀਕ ਨੂੰ ਆਪਣੇ ਲੋਕ ਅਦਾਲਤ ਵੀ ਹੈਗੀ ਹੈ। ਉਹਦੇ ਵਿੱਚ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਫੈਸਲੇ ਹੋਣਗੇ, ਲੋਕਾਂ ਦੀ ਸਹਿਮਤੀ ਦੇ ਨਾਲ ਸਸਤੇ ਜਿਹੜੇ ਹੈਗੇ ਨੇ ਕੇਸ ਨਿਪਟਾਰੇ ਹੋਣਗੇ। ਉਹਦੇ ਵਿੱਚ ਜਿਹੜੀ ਆਪਣੀ ਕੋਰਟ ਫੀ ਹੈ, ਉਹ ਵੀ ਮਾਫ ਹੋ ਜਾਂਦੀ ਹੈ। ਇਹਦੇ ਵਿੱਚ 138 ਦੇ ਕੇਸ ਆ ਜਾਣਗੇ, ਕੰਪਾਊਂਡੇਬਲ ਕ੍ਰਿਮੀਨਲ ਆਫੈਂਸਸ ਆ ਜਾਣਗੇ ਤੇ ਸਿਵਲ ਨੇਚਰ ਕੋਈ ਵੀ ਜਿਹੜਾ ਹੈਗਾ, ਉਹ ਸਾਰੇ ਆ ਸਕਦੇ ਨੇ। ਤਾਂ ਇਸ ਲਈ ਤੁਹਾਨੂੰ ਆਪਣੇ ਕੋਰਟ ਦੇ ਵਿੱਚ ਅਗਰ ਕੇਸ ਚੱਲਦੇ ਨੇ ਤਾਂ ਤੁਸੀਂ ਕੋਰਟ ਦੇ ਵਿੱਚ ਰਿਕੁਐਸਟ ਕਰੋ ਜੱਜ ਸਾਹਿਬ ਨੂੰ ਜਾ ਕੇ ਕਿ ਸਾਡਾ ਕੇਸ ਲੋਕ ਅਦਾਲਤ ਵਿੱਚ ਲਗਾ ਦਿਓ, ਤੇ ਅਗਰ ਕੋਰਟ ਦੇ ਵਿੱਚ ਨਹੀਂ ਚੱਲਦੇ ਤਾਂ ਤੁਸੀਂ ਸਾਡੇ ਦਫ਼ਤਰ DLSA Ropar ਵਿੱਚ ਆ ਕੇ ਸਾਨੂੰ ਰਿਕੁਐਸਟ ਕਰ ਸਕਦੇ ਹੋ। ਤਾਂ ਫਿਰ ਅਸੀਂ ਉਹ ਪ੍ਰੀ ਲਿਟੀਗੇਟਿਵ ਦੇ ਵਿੱਚ ਕੇਸ ਲਗਾ ਕੇ, ਮੀਡੀਏਸ਼ਨ ਕਰਵਾ ਕੇ ਉਹਨਾਂ ਦੇ ਫੈਸਲੇ ਕਰਵਾਵਾਂਗੇ। ਤੇ ਇੱਕ ਸਾਡੀ ਹੋਰ ਡਰਾਈਵ ਚੱਲ ਰਹੀ ਹੈ ਜਿਹੜੀ ਮੈਂ ਤੁਹਾਨੂੰ ਦੱਸੂੰਗੀ, ਉਹ ਹੈਗੀ ਹੈ ਬਾਲ ਵਿਵਾਹ ਦੇ ਅਗੇਂਸਟ। ਉਹ ਸਾਡੀ 100 ਦਿਨ ਦੀ ਡਰਾਈਵ ਹੈ ਜੀ। ਉਹਦੇ ਵਿੱਚ ਵੀ ਅਸੀਂ ਸੈਮੀਨਾਰਸ ਲਗਾ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਚਾਈਲਡ ਮੈਰਿਜ ਹੈ, ਉਹ ਬੱਚਿਆਂ ਦੀ ਸਿਹਤ ਤੇ ਪ੍ਰਭਾਵ ਪਾਉਂਦੀ ਹੈ ਜਾਂ ਆਪਣੀ ਸੁਸਾਇਟੀ ਤੇ ਪ੍ਰਭਾਵ ਪਾਉਂਦੀ ਹੈ। ਉਹਦੇ ਵੀ ਅਸੀਂ ਸੈਮੀਨਾਰਸ ਲਗਾ ਰਹੇ ਹਾਂ। ਤੇ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕਰੂੰਗੀ ਕਿ ਇਹ ਸਾਡੀ ਜਿਹੜੀ ਇਹ ਕੈਂਪੇਨ ਹੈ ਯੂਥ ਦੇ ਰਿਗਾਰਡਿੰਗ, ਡਰੱਗਸ ਦੇ ਰਿਗਾਰਡਿੰਗ, ਇਹਦੇ ਵਿੱਚ ਸਾਡਾ ਸਾਥ ਦੇਣ ਤੇ ਅਸੀਂ ਟਰਾਈ ਕਰਾਂਗੇ ਕਿ ਅਸੀਂ ਇੱਕ ਦੋ ਜਗ੍ਹਾ ਤੇ ਇਹਨਾਂ ਦੇ ਨਾਟਕ ਕਰਵਾਈਏ।
ਮੈਮ, ਜਿਵੇਂ ਤੁਸੀਂ ਦੱਸਿਆ ਕਿ ਬਾਲ ਵਿਵਾਹ ਦਾ ਜਾਂ ਲੈ ਕੇ ਜਾਂ ਬੱਚਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਨਾਟਕ ਕਰਨ ਦੀ ਇਦਾਂ ਦਾ ਕੋਈ ਪਲਾਨ?
ਹਾਂਜੀ, ਬਿਲਕੁਲ ਸਾਡੀ ਪਲੈਨਿੰਗ ਹੈ। ਸਾਡੀ ਪੂਰੀ 100 ਦਿਨ ਦੀ ਕੈਂਪੇਨ ਹੈ, ਜਿਹਦੇ ਵਿੱਚ ਅਸੀਂ ਸੈਮੀਨਾਰਸ ਲਗਾਵਾਂਗੇ, ਉਹਦੇ ਵਿੱਚ ਅਸੀਂ ਅਵੇਅਰਨੈਸ ਕੈਂਪਸ ਵੀ ਲਗਾਵਾਂਗੇ, ਮੈਡੀਕਲ ਕੈਂਪਸ ਵੀ ਲਗਾਵਾਂਗੇ ਤੇ ਨਾਟਕ ਵੀ ਕਰਵਾਵਾਂਗੇ।
ਮੈਮ, ਜਿਵੇਂ ਟੀਚਰਸ ਤਾਂ ਚਲੋ ਇੱਕ ਮੋਟੋ ਹੁੰਦੇ ਆ ਬੱਚਿਆਂ ਦਾ, ਤੇ ਪੇਰੈਂਟਸ ਦੀ ਵੀ ਇੱਕ ਜ਼ਿੰਮੇਵਾਰੀ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਕਿਵੇਂ ਬੱਚਿਆਂ ਨੂੰ ਦੂਰ?
ਪੇਰੈਂਟਸ ਲਈ ਅਸੀਂ ਇਹ ਟਰਾਈ ਕਰ ਰਹੇ ਹਾਂ ਕਿ ਪੇਰੈਂਟਸ ਨੂੰ ਅਵੇਅਰ ਕਰਨ ਲਈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਤੁਸੀਂ ਉਹਨਾਂ ਨੂੰ ਆਇਡੈਂਟੀਫਾਈ ਕਿਵੇਂ ਕਰਨਾ ਹੈ ਪਹਿਲਾਂ ਤਾਂ, ਕਿ ਬੱਚਾ ਸਾਡਾ ਨਸ਼ਿਆਂ 'ਚ ਪੈ ਗਿਆ, ਉਹਨੂੰ ਆਇਡੈਂਟੀਫਾਈ ਕਿਵੇਂ ਕਰਨਾ ਹੈ ਤੇ ਅਗਰ ਪੈ ਗਿਆ ਹੈ ਤਾਂ ਫਿਰ ਉਹਦਾ ਫਿਰ ਅੱਗੇ ਇਲਾਜ ਕੀ ਕਰਨਾ ਹੈ। ਤਾਂ ਹੁਣ ਜਿਹੜੇ ਆਪਣੇ ਲੋਕਾਂ ਦੇ ਵਿੱਚ ਮੈਂ ਦੇਖਿਆ ਹੈ ਕਿ ਉਹ ਇਹ ਸੋਚਦੇ ਨੇ ਕਿ ਸਾਡਾ ਬੱਚਾ ਅਗਰ ਨਸ਼ੇ 'ਚ ਪੈ ਗਿਆ, ਉਹ ਛੁਪਾਉਂਦੇ ਨੇ, ਛੁਪਾ ਕੇ ਵਿਆਹ ਕਰ ਦਿੰਦੇ ਨੇ। ਕੱਲ੍ਹ ਨੂੰ ਫਿਰ ਇਹ ਹੁੰਦਾ ਕਿ ਪਰਿਵਾਰ ਸਾਰਾ ਸਫਰ ਕਰਦਾ ਹੈ। ਤਾਂ ਫਿਰ ਅਸੀਂ ਲੋਕਾਂ ਨੂੰ, ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਇਹ ਅਵੇਅਰ ਕਰਦੇ ਕਿ ਅਗਰ ਤੁਹਾਡਾ ਬੱਚਾ, ਰੱਬ ਨਾ ਕਰੇ, ਇਦਾਂ ਦੇ ਨਸ਼ੇ ਦੇ ਉਹਦੇ ਵਿੱਚ ਪੈ ਗਿਆ ਹੈ ਤਾਂ ਤੁਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਓ, ਜਿੱਥੇ ਉਹਨਾਂ ਦਾ ਪ੍ਰੋਪਰ ਇਲਾਜ ਹੁੰਦਾ ਹੈ ਤੇ ਇਲਾਜ ਤੋਂ ਬਾਅਦ ਫਿਰ ਉਹ ਠੀਕ ਹੋ ਕੇ ਉਸ ਤੋਂ ਬਾਅਦ ਆਪਣੀ ਨਾਰਮਲ ਲਾਈਫ ਲੀਡ ਕਰ ਸਕਦੇ ਆ।